ਲੈ ਵੀ ਮਿੱਤਰੋ, ਇਕੱਠ ਦੇਖੋ ਭਲਾ ਤੁਸੀਂ ਹਨਾ, ਇਕੱਠ ਦਿਖਾਈਏ ਭਲਾ ਤਾਂ ਲੋਕਾਂ ਦਾ।
ਰੱਖ ਦਿਖਾ ਪਹਿਲਾਂ।
ਤੇ ਚੀਤਾ ਆ ਰਿਹਾ ਸਾਡੇ ਪਿੰਡਾਂ ਦੇ ਵਿੱਚ ਤੇ ਉਹਦਾ ਖੌਫ ਵੀ ਬੜਾ। ਲੋਕ ਹੁਣ ਸਰੋਂ 'ਚ ਸਿੱਧੇ ਹੋ ਰਿਹਾ ਕੀ, ਕਿਉਂਕਿ ਡਰ ਬਾਹਲਾ ਹੋ ਰਿਹਾ ਜਵਾਕਾਂ ਜਵੂਕਾਂ ਦਾ ਯਾਰ ਚੁੰਬੜ ਨਾ ਜਾਵੇ।
ਓਏ
ਹੁਣ ਵਾਲਾ ਕਿੱਧਰ ਗਿਆ ਓਏ?
ਲੱਲ ਪਾਲਾ।
ਆ ਸਰੋਂ ਚ
ਕਿੱਥੇ ਦੇਖਿਆ ਸੀ ਫਿਰ?
ਆ ਨਿੰਮ ਤੇ, ਨਿੰਮ ਦੇ ਉੱਤੇ, ਨਿੰਮ ਤੋਂ ਛਾਲ ਮਾਰ ਕੇ ਸਰੋਂ ਚ ਵੜ ਗਿਆ।
ਨਿੰਮ ਦੇ ਉੱਤੇ
ਕਿਵੇਂ ਤੂੰ ਦੇਖਿਆ? ਤਾਏ ਸੋਨੀ ਨੇ ਦੇਖਿਆ।
ਭੈੜਾ ਹੋ ਰਿਹਾ ਕੰਮ। ਵੀਡੀਓ ਕੱਲ ਵੀ ਹੈਗੀ ਸੀ ਨਾ ਇੱਕ, ਕੱਲ ਵੀਡੀਓ ਵੀ ਸੀ ਇੱਕ ਚੀਤੇ ਵਾਲੀ।
ਕਿਵੇਂ ਕੱਲ ਵੀ ਸੀਗੀ ਬਾਈ, ਕੱਲ ਸੀਗਾ ਉਹ ਪਿੰਡ ਦੇ ਠੱਡੇ ਦੇ ਨਾਗਲੇ ਤੋਂ ਜੌੜਕਾਂ ਦਾ ਤੇ ਕਾਂਡਿਆਂ ਦੇ ਸਾਡੇ ਪਿੰਡ ਦਾ ਠੱਡਾ ਪੈਂਦਾ ਗਾ, ਤੇ ਉਹ ਠੱਡੇ ਤੇ ਦੇਖਿਆ ਸੀਗਾ ਸਰੋਂ ਚ।
ਹੂੰ ਹੂੰ ਹਾਂ,
ਕੱਲ ਵਾਲੀ ਤਾਂ ਵੀਡੀਓ ਵੀ ਮਨ ਵੀ ਬਣਾਈ ਉਹਦੀ ਜਮਾ ਛਰਿਆ ਉਵੇਂ ਪਤਾ ਲੱਗਦਾ।
ਉਹ ਆਪਾਂ ਪਾ ਦਾਂਗੇ, ਆਪਣੇ ਕੋਲ ਹੈਗੀ ਆ। ਬਾਕੀ ਉਹ ਵੀ ਆ, ਬੱਕਰੀਆਂ ਬੁੱਕਰੀਆਂ ਖਾ ਗਿਆ,
ਬਾਕੀ ਹੱਥ ਵਾਲਾ ਆਪ ਕਲੀਅਰ ਹੋ ਜੂਗਾ ਹੁਣ, ਕੱਖ ਹੋ ਗਿਆ ਬਥੇਰਾ।
ਦੇਖ ਹੀ ਲਿਆ।
ਤੇ ਬਾਕੀ ਹੁਣ ਪਿੰਡ ਦੇ ਲੋਕ ਆਈ ਗਏ ਸਾਰੇ, ਹੁਣ ਦੇਖਦਾ ਸਰੋਂ ਚ ਵੜ ਕੇ ਕੀ ਬਣਦਾ ਗਾ।
ਹੂੰ ਸਰੋਂ ਚ ਜਿਵੇਂ ਫਿਰਦਾ ਯਾਰ ਬੰਦੇ ਨੀ ਇੱਕ ਦਿਨ ਚੁੱਪ ਗਿਆ, ਕੀ ਬਣੂ?
ਸਰੋਂ ਚ ਬਾਈ ਇਹ ਸਾਰੇ ਦੂਜੇ ਨੇ, ਇਹਨਾਂ ਨੂੰ ਜਾਨ ਪਿਆਰੀ ਨਹੀਂ ਕਿਸੇ ਨੂੰ ਜਿਹੜੇ ਵਿੱਚ ਵੜਿਆ।
ਬਾਈ ਯਾਰ ਉਹ ਵੀ ਜੇ ਮਾਰਤਾ ਕਿਸੇ
ਅਮਰੀਕੀ ਨੇ।
ਊਂ ਵੀ ਤਾਂ ਮਰੂਗੀ ਅਗਲਾ ਯਾਰ ਕਿ ਨਹੀਂ?
ਦਾ ਜਾਨਵਰ ਮਾਰ ਪਸ਼ੂ ਮਾਰਤਾ ਜਾਂ ਉਹ ਕਿਸੇ ਦਾ ਨੁਕਸਾਨ ਕਰਤਾ, ਉਹ ਵੀ
ਊਂ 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 ਵੀ ਕਿਸੇ ਤਾਂ ਜਵਾਕ
ਹੂੰ
ਨੁਕਸਾਨ ਹੋਊਗੀ।
ਖਾ ਗਿਆ ਬੰਦਾ ਤਾਂ ਵੀ ਮਰੀ ਮਰਿਆ ਯਾਰ ਕਿ ਨਹੀਂ? ਊਂ ਮਰਨ ਦਾ
ਤੇ ਪ੍ਰਸ਼ਾਸਨ ਨਹੀਂ ਆਇਆ ਫਿਰ?
ਅਸੀਂ ਮੇਨ ਮੰਗ ਕਰਦੇ ਹਾਂ ਪ੍ਰਸ਼ਾਸਨ ਦੀ। ਪ੍ਰਸ਼ਾਸਨ ਦਾ ਹਜੇ ਤੱਕ ਕੱਲ ਵੀ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਤੇ ਅੱਜ ਵੀ ਮੰਨ ਵੀ ਵੀਹ ਮਿੰਟ ਹੋ ਗਏ ਪੱਚੀ, ਹਜੇ ਤੱਕ ਪ੍ਰਸ਼ਾਸਨ ਦਾ ਸਰਕਾਰ ਦਾ ਕੋਈ ਬੰਦਾ ਨਹੀਂ ਆਇਆ ਸਾਡੇ ਕੋਲ।
ਹੂੰ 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 ਠੀਕ ਹੈ।
ਕੱਲ ਵੀ ਇੱਕ ਬੰਦਾ ਜੰਗਲਾਤ ਮਹਿਕਮੇ ਦੇ ਅਫਸਰ ਆਏ ਸੀਗੇ ਤੇ ਉਹ ਕਹਿੰਦੇ ਸਾਨੂੰ ਪਹਿਲਾਂ ਤੁਸੀਂ ਦੱਸਣਾ ਸੀਗਾ ਵੀ ਕਦੋਂ ਨੂੰ ਤੁਹਾਨੂੰ ਦੱਸਾਂਗੇ, ਕਦੋਂ ਨੂੰ ਤੁਸੀਂ
ਹੂੰ ਹੂੰ
ਉਦੋਂ ਨੂੰ ਸਾਹਿਬ ਭਾਵੇਂ ਸਾਡਾ ਕੋਈ ਬੰਦਾ ਖਾ ਜੇ।
ਆਓਗੇ, ਉਦੋਂ ਨੂੰ ਜੇ ਕਿਸੇ ਦਾ ਨੁਕਸਾਨ ਕਰਤਾ ਤਾਂ ਜ਼ਿੰਮੇਵਾਰ ਕੌਣ ਹੈਗਾ?
ਸਹੀ ਗੱਲ ਆ।
ਤੇ ਸਰਕਾਰ ਜ਼ਿੰਮੇਵਾਰ ਹੈਗੀ ਹੈਗੀ।
ਇਹ ਭਾਈ ਪਿੰਡ ਮੀਆਂ ਗਾ, ਪਹਿਲਾਂ ਨਾਗਲੇ ਚ ਸੀ ਬਠਿੰਡੇ ਦੇ, ਹੁਣ ਮੀਆਂ ਆ। ਤੇ ਸ਼ੇਅਰ ਜ਼ਰੂਰ ਕਰ ਦਿਓ ਏਰੀਏ ਦੇ ਬੰਦੇ ਆ ਜਿਹੜੇ ਭਰਾ ਨਾ, ਉਹਨਾਂ ਨੂੰ, ਤਾਂ ਕਿ ਕੋਈ ਹੋ ਜੇ ਵੀ ਜੇ ਨੁਕਸਾਨ ਹੋਣ ਤੋਂ ਬਚਦਾ, ਆਪਦੇ ਜਵਾਕਾਂ ਦਾ ਧਿਆਨ ਰੱਖਿਓ।
ਵੜ ਜਾਓ ਵਿੱਚ ਯਾਰ, ਦੀਪੂ ਦੀ ਸਰੋਂ ਆ ਗਈ। ਲੈ ਤਾਂ ਯਾਰ ਉਹਦਾ ਹੁਣ ਨੁਕਸਾਨ ਨਾਲ ਤਾਂ ਨੁਕਸਾਨ ਹੀ ਚੰਗਾ ਗਾ ਸਰੋਂ ਦਾ।
ਤੇ
ਜੇ ਕੋਈ ਵੱਡਾ ਨੁਕਸਾਨ ਹੋ ਗਿਆ ਫੇਰ।
ਤੁਸੀਂ ਦੇਖ ਫੇਰ ਔਖਾ ਕੰਮ ਬਾਹਲਾ ਵਧਿਆ ਪਿਆ ਪੂਰਾ, ਤੁਸੀਂ ਦੇਖ ਲਓ।
ਪੈੜ ਪੈੜ ਉਹ ਸੀ।
ਲੋਕ ਪੂਰੇ ਹੋ ਰਹੇ ਹੈਗੇ,
ਤੇ ਉਹ ਐਡੀ ਚੱਲਦੀ ਇੱਕ।
ਲੋਕ ਪੈੜਾਂ ਲੱਭੀਆਂ ਨੇ ਕਹਿੰਦੇ, ਪੈੜਾਂ ਸਰੋਂ ਚ ਲੱਭਦੇ ਫਿਰਦੇ ਆ ਲੋਕ।
ਓਏ ਪੈੜ ਹੈਗੀ ਐ ਇੱਥੇ? ਪੈੜ ਵੀ ਜਮਾ ਛੋਟੀ ਜੀ ਐ।
ਲੋਕ ਜਮਾ ਹੋ ਰਿਹਾ ਨਾ ਸਰੋਂ ਕਾਲਾ।
ਹੋਰ ਬਈ ਆਹ ਚਾਰ ਚਫੇਰੇ ਇਕੱਠ ਦੇਖ ਤੂੰ ਪਹਿਲਾਂ।
ਹੂੰ ਮੈਂ ਪੂਰੇ ਹੋ ਗੰਡਾਸੇ ਚੱਕੀ ਫਿਰਦੇ ਪੱਟੂ।
ਛਾਪਲ ਗਾ ਹੁਣ ਤਾਂ ਨਹੀਂ ਬਸ ਮੁੜ।
ਹੁਣ ਤਾਂ ਕੱਥੇ ਤੇ ਹੋਊਗਾ ਪੱਟੂ, ਗੰਡਾਸੇ ਚੱਕੀ ਫਿਰਦਾ, ਕਹਿੰਦਾ ਅੱਜ ਨਹੀਂ ਛੱਡਦੇ। ਇਹ ਬਾਈ ਹੈਗਾ ਗਾ ਮੀਏ। ਪਹਿਲਾਂ ਤੁਹਾਡੇ ਪਿੰਡ ਵੀ ਸੀ ਨਾ ਰਾਮ, ਬੱਕਰੀਆਂ ਬੱਕਰੀਆਂ ਵਾਹਵਾ ਤੁਹਾਡੇ ਨੁਕਸਾਨ ਕਰਦਾ। ਟੰਗਲੀਆਂ ਕਸੀਏ ਕਹਾੜੀਆਂ, ਜਿਹੜਾ ਕੁਛ ਆ ਗਿਆ ਹੱਥ ਚ ਉਹੀ ਲਈ ਫਿਰਦੇ ਆ। ਕਿਉਂ ਵਰਿੰਦਰ?
ਕੀ ਹਾਲ ਬਾਈ, ਹੋਰ ਠੀਕ ਹੋ?
ਠੀਕ ਆ ਬਾਈ, ਵਧੀਆ ਵਧੀਆ। ਕੀ ਕਹਿੰਦਾ ਚੀਤਾ ਫਿਰ?
ਕੁਛ ਨਹੀਂ ਯਾਰ, ਚੀਜ਼ ਹੀ ਪਤਾ ਨਹੀਂ ਕੀ ਹੋ ਜਾਂਦੀ ਇੱਕ ਵਾਰੀ ਦੇਖ ਕੇ, ਕੋਈ ਹਿਸਾਬ ਨਹੀਂ, ਕੋਈ ਹਿਸਾਬ ਦੀ ਗੱਲ ਨਹੀਂ।
ਅੱਛਾ ਜੀ, ਮੈਂ ਕਲੀਅਰ ਨਹੀਂ ਵੀ ਚੀਤਾ ਹੀ ਆ।
ਹਜੇ ਇਹ ਕਲੀਅਰ ਨਹੀਂ ਹੋਇਆ ਨਾ।
ਅੱਛਾ।
ਹਾਂ ਵੀ ਜਿਵੇਂ ਕੱਲ ਵੀ ਦੇਖਿਆ ਗਿਆ, ਕੱਲ ਵਾਲੀ ਵੀਡੀਓ ਦੇਖਿਆ ਗਿਆ ਵੀ ਚੀਤਾ ਹੈ ਕਿ ਕੋਈ ਹੋਰ ਚੀਜ਼ ਹੈ।
ਹੂੰ ਹੂੰ ਹੂੰ
ਮੰਨ ਲਓ ਵੀ ਹੈ ਉਸ ਚੀਜ਼ ਦਾ ਅਹ, ਬਿੱਲੇ ਤੋਂ ਤਾਂ ਉੱਪਰ ਹੈ, ਲੰਬਾ ਜ਼ਿਆਦੇ ਹੈ, ਉੱਚਾ ਜ਼ਿਆਦੇ ਹੈ ਉਦੋਂ, ਤੇ ਉਹਦੀ ਤੋਰ ਵੀ ਐ ਮੰਨ ਕੇ ਚੱਲੋ ਵੀ ਜਿਵੇਂ ਆਪਾਂ ਕਹਿ ਦਈਏ ਬਿੱਲੇ ਨਾਲੋਂ ਵੱਖਰੀ ਤੋਰ ਦੀ, ਜਿਵੇਂ ਚੀਤਾ ਨਹੀਂ ਝੂਲ ਕੇ ਤੁਰਦਾ ਹੁੰਦਾ, ਉਹੀ ਚੀਜ਼ ਮੰਨ ਲਓ ਉਹਦੀ ਹੈਗੀ ਹੈ।
ਹੂੰ ਠੀਕ ਹੈ। ਆ ਕਹਿੰਦੇ ਹੂੰ ਹਾਂ ਹਾਂ ਠੀਕ ਹੈ,
ਤੇ ਹਜੇ ਪੁਸ਼ਟੀ ਨਹੀਂ ਆਪਾਂ ਕਰ ਸਕਦੇ ਵੀ ਉਹ ਚੀਤਾ ਹੈ ਜਾਂ ਕੋਈ ਹੋਰ ਚੀਜ਼ ਹੈ, ਜਿੰਨ ਚਿਰ ਆਪਾਂ ਕਲੀਅਰ ਨਹੀਂ ਦੇਖਦੇ ਉਹ ਚੀਜ਼ ਨੂੰ।
ਦੇਖਦੀ। ਹੂੰ, ਠੀਕ ਹੈ।
ਹਾਂ, ਉਹਨੂੰ ਤੇ ਕੁਝ ਦੱਸ ਨਹੀਂ ਸਕਦਾ।
ਨਹੀਂ, ਕੱਲ ਵਾਲੀ ਵੀਡੀਓ ਦੇਖ ਕੇ ਤਾਂ ਆਪਾਂ ਨੂੰ ਸੌ ਪਰਸੈਂਟ ਚੀਤੀ ਲੱਗਦਾ ਗਾ।
ਗੱਲ ਪਤਾ ਕੀ ਹੈ ਨਾ ਬਾਈ, ਉਹ ਆਪਾਂ ਨੂੰ ਲੱਗਦਾ ਚੀਤਾ, ਪਰ ਉਹਦੀ ਆਪਾਂ ਪੈੜ ਵੀ ਦੇਖੀਏ ਨਾ, ਉਹਦੀ ਪੈੜ ਛੋਟੀ ਬਿੱਲੀ ਵਰਗੀ ਹੈ।
ਪਰ ਪੈੜ ਆਪਾਂ ਕੱਲ ਵੀ ਦੇਖਿਆ ਪੈੜ
ਕੱਲ ਵੀ ਪੈੜਾਂ ਦੇਖੀਆਂ ਨੇ, ਚੀਤੇ ਦੀ ਪੈੜ ਵੱਡੀ ਹੋਊਗੀ, ਚੀਤੇ ਦੀ ਪੈੜ, ਉਹ ਪੈੜ ਛੋਟੀ ਪੈੜ ਚ ਆ ਉਹ ਵੀ। ਜਿੰਨਾ ਚਿਰ ਆਪਾਂ ਨੂੰ ਯਾਰ ਸਾਹਮਣੇ ਅੱਖੀਂ ਨਹੀਂ ਨਾ, ਆਪਾਂ ਪੁਸ਼ਟੀ ਨਹੀਂ ਕਰ ਸਕਦੇ ਉਹ ਚੀਜ਼ ਦੀ ਵੀ ਕੀ ਚੀਜ਼ ਹੈ ਉਹ।
ਬੱਚਾ ਗਾ ਜੇ ਨਹੀਂ। ਹੁਣ ਉਹ ਤਾਂ ਸਾਰੀ ਹੁਣ ਪੁਸ਼ਟੀ ਹੋ ਰਹੀ ਆ, ਹੁਣ ਤਾਂ ਤਿੰਨ ਪਿੰਡਾਂ ਦੇ ਵਿੱਚ ਪਹਿਲਾਂ ਆਪਾਂ ਦੇਖੀ ਆ ਹੁਣ ਸਾਹਮਣੇ ਨੰਗੇ ਅੱਖਾਂ।
ਉਹ ਜਿਵੇਂ ਨਾਗਲੇ ਕਹਿੰਦਾ ਬੱਕਰੀਆਂ ਬੱਕਰੀਆਂ ਖਾ ਗਿਆ ਬਾਈ ਹਨਾ।
ਨਾਲੇ ਬੱਕਰੀਆਂ ਖਾਧੀਆਂ, ਪਰ ਹਜੇ ਇਹ ਚੀਜ਼ ਦਾ ਕਨਫਰਮ ਤਾਂ ਹੈ ਨਹੀਂ ਨਾ, ਕਿਸੇ ਨੇ ਇਹ ਨਹੀਂ ਦੇਖਿਆ ਜਮਾਂ ਨੇੜੇ ਤੋਂ ਵੀ ਹਾਂ ਕੀ ਚੀਜ਼ ਹੈ।
ਹੂੰ ਵੀ ਹਾਂ। ਹੂੰ
ਨਹੀਂ, ਉਹ ਤਾਂ ਹੁਣ ਦੇਖ ਕਿੰਨੇ ਸਬੂਤ ਆਪਾਂ ਨੂੰ ਕੱਲ ਮਿਲ ਗਿਆ। ਕੱਲ ਵੀਡੀਓ ਮਿਲ ਗਈ, ਇੰਨਾ ਤਾਂ ਸਬੂਤ ਨਾ ਅਗਲੇ ਵੀ ਨਹੀਂ ਮਿਲਿਆ ਸੀ ਤੂੰ ਪਹਿਲਾਂ ਆਪਾਂ ਨੂੰ ਕਿਤੇ।
ਫਿਰ ਆਇਆ ਨਾ ਵੀ ਜਦੋਂ ਚੀਜ਼ ਹੁੰਦੀ ਹੈ ਜਾਂਦੀ ਕਿੱਧਰੇ। ਹੁਣ ਆਹ ਸਭ ਸਾਰੇ ਬੜੇ ਫਿਰਦੇ ਆਪਾਂ ਵੀ ਉਹਦੀਆਂ ਪੈੜਾਂ ਕਿੱਥੇ ਹੁੰਦੀਆਂ ਨੇ, ਮੰਨ ਲਓ ਵੀ ਉਹ ਜੀ
ਪੈੜਾਂ ਤਾਂ ਉਹ ਦੇਖੋ, ਉੱਥੋਂ ਆਏ ਬੜਾ ਉਹ ਉਹਦੀ ਪੈੜਾਂ ਉਹ ਜੱਲ ਵਰਗੇ ਖੜੇ
ਹੁਣ ਤਾਂ ਸਰੋਂ ਚ ਕਿੱਥੇ ਲੱਭੂ ਉਹਦਾ, ਟੱਪ ਗਿਆ ਹੋਊ ਬਾਈ, ਮੈਨੂੰ ਤਾਂ ਲੱਗਦਾ
ਕਿਵੇਂ
ਨਾ ਛਾਪੜ ਦਾ ਉਹ
ਟੱਪ ਗਿਆ ਹੋਊ। ਅੱਛਾ ਜੀ,
ਛਾਪਲ ਦਾ ਬਈ ਉਹ ਭਾਈ ਦਾ ਨਹੀਂ ਹੈਗਾ,
ਜ਼ਿਆਦਾ ਫਿਰ ਇਹ ਤਾਂ ਹਨੇਰਾ ਹੁੰਦਾ ਵੀ ਇਹ।
ਫਾਇਦਾ ਨਹੀਂ
ਭਾਈ ਦਾ ਨਹੀਂ, ਛਾਪਲ ਦਾ ਉਹ।
ਫਿਰ ਤਾਂ ਰਾਣਾ ਇੰਨੇ ਬੰਦੇ ਲੱਭ ਸਕਦੇ ਫਿਰ।
ਕੱਲ ਬਾਈ ਸੱਤ ਕਿੱਲੇ ਸਰੋਂ, ਛੇ ਕਿੱਲੇ ਸਰੋਂ ਸੀਗੀ ਤੇ ਜਮਾ ਮੰਨ ਵੀ ਐ ਮੰਨ ਲਾ ਵੀ ਦੋ ਦੋ ਫੁੱਟ ਤੇ ਬੰਦਾ ਸੀਗਾ, ਜਮਾ ਧੁਰ ਤੋਂ ਧੁਰ ਤੱਕ ਗੇੜਾ ਦੇਤਾ ਹੈ।
ਹੂੰ ਠੀਕ ਆ, ਠੀਕ ਨਹੀਂ ਉਹ ਕੋਟ ਲਈ ਕੱਢ ਕੇ ਯਾਰ। ਹਾਂਜੀ, ਹੋਰ ਫਿਰ।
ਕੀ ਹਾਲ ਹੈ ਜੀ? ਤੇ ਉਹਦੇ ਚਾਰ ਚਫੇਰੇ ਮੰਨ ਵੀ ਜਮਾ ਬੰਦੇ ਖੜਾਤੇ ਸੀਗੇ ਸਾਰੇ ਖੂੰਜਿਆਂ ਤੇ ਵੀ ਕਿਸੇ ਨੂੰ ਜਾਂਦੇ ਤਾਂ ਪਤਾ ਲੱਗੂਗਾ।
ਹੂੰ ਹੂੰ
ਗੱਲ ਪਾ ਸਰੋਂ ਚ ਸੀਗਾ, ਛਾਪਲ ਗਿਆ, ਮੁੜ ਕੇ ਇੱਥੇ ਹੀ ਨਹੀਂ ਜਮਾ।
ਤੂੰ ਕਿਵੇਂ ਆਇਆ ਇਸ ਦਿਨ ਘਰੇ?
ਠੀਕ। ਮਿੱਤਰੋ, ਆਹ ਨਿੰਮ ਤੇ ਦੱਸਦੇ, ਕਹਿੰਦੇ ਆਹ ਨਿੰਮ ਤੇ ਸੀਗਾ ਤੇ ਉਹ ਦੂਆ ਸਰੋਂ ਚ ਗਿਆ।
ਮੈਂ ਤਾਂ ਲੈ ਬਾਕੀ ਉਹ ਨਿੱਘ ਚ ਬਹਿੰਦਾ ਗਾ, ਦਿਨੇ ਵੀ ਦਿਨੇ ਵੀ ਧੁੱਪ ਚ ਬਹਿੰਦਾ ਹੁਣ ਨਿੱਘ ਚ, ਰਾਤ ਨੂੰ ਵੀ ਨਿੱਘ ਭਾਲਦਾ ਉਹ।
ਹੂੰ ਹੂੰ ਠੀਕ ਆ, ਉਧਰ ਚੱਲ ਗਏ ਆਪਾਂ ਪਰਲੇ ਪਾਸੇ, ਉਹ ਚੱਲ ਗਏ, ਚੱਲਦੇ ਉਧਰ।
ਭੈਣ ਦੀ ਕਦੇ ਉਦੋਂ ਉੱਥੇ ਹੀ ਬੈਠਾ ਰਿਹਾ,
ਜਾਣਾ ਪੈਂਦਾ ਸੌ
ਉੱਥੇ ਹੀ ਕਰਦਾ ਸੀ।
ਕਹਿੰਦੇ ਕੰਮ ਪੂਰ
ਕਿਆ ਨਾਮ ਮਾਰ ਕੇ ਗਿਆ।
ਹਾਂਜੀ, ਹੋਰ ਫਿਰ ਬਾਈ?
ਬਸ ਪੱਲੇ ਤਾਂ ਪੈ ਗਈ ਮੈਨੂੰ ਲੱਗਦਾ।
ਪੱਲੇ ਦਾ ਕਹਿੰਦੇ ਜਿੰਨਾ ਚਿਰ ਲੱਭਦਾ ਨਹੀਂ, ਨੀ ਵਾਲਿਆਂ ਨੂੰ ਟੈਨਸ਼ਨ ਹੈ। ਪਿੰਡ ਵਾਲਿਓ ਬਚ ਕੇ ਰਹੋ। ਸਹੀ ਗੱਲ ਆ ਬਾਈ, ਸਰੋਂ ਦੇ ਵਿੱਚ ਦੀਂਦਾ ਨਹੀਂ ਨਾ, ਚੱਕਰ ਇਹ ਆ ਡਰੋਨ ਦਾ ਵੀ। ਲੈ ਤੁਰੀ ਓਏ, ਮਾਰਾਂ ਲੱਭਦੀ ਲੋਕ ਆਈ ਥੱਲੇ ਤੋਂ ਫੜ ਲਾ। ਹੋਰ ਫਿਰ
ਅਗਲੇ ਵਾਲੇ ਰਾਹ 'ਚ ਹੀ ਡਰਦੇ ਸੀ, ਅੱਜ ਤਾਂ ਡਰ ਨਿਕਲ ਗਿਆ ਨਾ।
ਅੱਜ ਕਹਿੰਦੇ ਚੀਤਾ ਜਿਹਾ ਵੀ ਅਸੀਂ ਜਾਵਾਂਗੇ।
ਹਾਂ ਹੋ ਉਹਦੇ ਆਖਣੋਂ ਬਾਈ ਭੈੜਾ ਜਾਨਵਰ ਆ ਯਾਰ, ਡਰ ਤਾਂ ਹੁੰਦੀ ਆ ਹਰ ਇੱਕ ਨੂੰ।
ਹੂੰ
ਕੀ ਪਤਾ ਹੁਣ ਕਿਸੇ ਦੀ ਗਰੀਬ ਦੀ ਮੱਝ ਜਾਂ ਕੋਈ ਬੱਕਰੀਆਂ ਦਾ ਨੁਕਸਾਨ ਕਰਤਾ।
ਬੱਕਰੀਆਂ ਦਾ ਕਿੰਨੀਆਂ ਦੀ ਹੋ ਗਿਆ ਬਾਈ?
ਆਹ ਦੇਖੀ ਆਪਾਂ ਅਗਲੇ ਦੇਖਿਆ ਜੋੜਕੀਆਂ ਵੀ ਕਹਿੰਦੇ ਹੈਗੇ।
ਹੂੰ ਬੰਦੇ ਬਹੁਤ ਆ ਨਾ ਵਿੱਚ ਸਰੋਂ ਦੇ ਵੀ, ਉਹ ਪਰੇ ਤੱਕ।
ਬੰਦੇ ਚਾਰ ਚੁਫੇਰੇ ਖੜੇ ਆ।
ਕਿੰਨੇ ਲੋ ਬਾਈ ਸਰੋਂ ਖਾਸ ਹੀ ਇਹਦਾ ਯਾਰ?
ਸਰੋਂ ਤਿੰਨ ਕਿੱਲੇ ਆ ਇਹ ਮੇਰਾ ਸਾਢੇ ਤਿੰਨ।
ਤੇ ਗਾਹਾਂ ਸੰਨ ਚ ਫੇਰ ਗਾਹਾਂ ਸਰੋਂ ਆ ਗਈ।
ਨਹੀਂ ਸਰਨਾ ਚ ਨਹੀਂ ਹੈਗੀ, ਸਾਨੂੰ ਤਾਂ ਪਰਾਂ ਉਦੋਂ ਦੋ ਕਿੱਲੇ ਦੂਰੋਂ ਨੇੜੇ ਲੱਗਦੀ ਆ ਤਾਂ।
ਅੱਛਾ, ਉਹ ਦੂਰੋਂ ਲੱਗਦੀ ਆ। ਠੀਕ ਹੈ।
ਬਾਕੀ ਜੇ ਦਿਨ ਹੁੰਦਾ ਫੇਰ ਵੀ ਕੋਈ ਉਹ ਹੋ ਜਾਂਦਾ, ਹੁਣ ਰਾਤ ਹੋ ਗਈ, ਰਾਤ ਨੂੰ ਬਈ ਹੁਣ ਪਿੰਡ ਚ ਆ ਕੇ ਕੋਈ ਨੁਕਸਾਨ ਹੀ ਕਰੂਗਾ ਉਹ।
ਹੂੰ ਹੁਣ ਬਾਕੀ ਆਇਆ ਨਾ ਬਾਈ, ਦਿਨੇ ਦਾ ਮੰਨ ਲਾ ਤੜਕੇ ਤੜਕੇ ਦਾ ਵਹਿਰਾ ਹੁੰਦਾ, ਸਿਕਿਉਰਿਟੀ ਸਾਈਡਾਂ ਤੇ ਪੂਰੀ ਹੋਈ ਹੁਣ ਤਾਂ ਹਿਸਾਬ ਚ ਕੱਲ ਬਾਹਰ ਆ।
ਨਿਗਾਹ ਰੱਖਣਾ ਨਾ ਮੈਂ ਤਾਂ ਇਹਨਾਂ ਦੀ ਚੱਕ ਲਿਆ, ਤਾਂ ਖੇਡ ਕੇ ਹਟੇ ਸੀਗੇ।
ਕਹਿੰਦੇ ਸਾਰਾ ਪਿੰਡ ਲੱਭਣ ਤੇ ਲੱਗਾ, ਸਾਰਾ ਪਿੰਡ ਲੱਭਣ ਤੇ ਲੱਗਿਆ ਪਿਆ।
ਇਕੱਠ
ਇੱਧਰ ਵੀ ਦੇਖ ਲਓ।
ਵਿੱਚ ਬੰਦਿਆਂ ਨੂੰ ਮਜ਼ਾਕ ਵੀ ਲੱਗਦਾ, ਵਿੱਚ ਲੋਕ ਕਹਿੰਦੇ ਵੀਡੀਓ ਦੇਖ ਕੇ ਕਮੈਂਟ ਵੀ ਕਰਦੇ ਵੀ ਨਹੀਂ ਚੀਤਾ ਕਿਵੇਂ ਹੋ ਸਕਦਾ ਗਾ।
ਹੂੰ ਹੂੰ ਹੂੰ, ਹਾਂ ਇਹਦਾ ਹੈਗਾ ਬਾਈ, ਉਹ ਤਾਂ ਫਿਰ ਹਰੇਕ ਪ੍ਰਕਾਰ ਦੇ ਬੰਦੇ ਹੁੰਦੇ ਨਾ,
ਗੱਲ ਪਰ ਬਈ ਇਹ ਮਜ਼ਾਕ ਵਾਲੀ ਕੋਈ ਗੱਲ ਨਹੀਂ ਇਹੋ ਜੀ।
ਬੰਦੇ ਤਾਂ ਹਰੇਕ ਪ੍ਰਕਾਰ ਦੇ ਮਿਲਣਗੇ। ਇੱਧਰ ਵੀ ਲੋਕ ਉਹਦਾ ਮੁਸ਼ਕਲ ਆ ਬਈ ਇਹਨਾਂ ਲੱਭਣਾ ਇਸ ਵੇਲੇ ਤਾਂ।
ਹੁਣ ਆਹ ਦੇਖ ਬਈ ਉਹਦਾ ਹੁਣ ਇਕੱਠ ਹੁਣ ਸਾਰਾ ਪਿੰਡ ਉਵੇਂ ਤਾਂ ਨਹੀਂ ਤੁਰਿਆ ਫਿਰਦਾ।
ਹੂੰ ਸਹੀ ਗੱਲ ਆ। ਬਾਕੀ ਵੀਡੀਓ ਬਈ ਆਈ ਪਈ ਆ, ਵੀਡੀਓ ਆਪਾਂ ਪਾਵਾਂਗੇ ਬਾਈ। ਉਹਦੀ ਇੱਕ ਵੀਡੀਓ ਵੀ ਆ ਰਹੀ ਆ ਛੋਟੀ ਜਿਹੀ ਆ, ਮਤਲਬ ਵੀਹ ਕੁ ਸਕਿੰਟਾਂ ਦੀ ਕਲਿੱਪ ਹੈ ਨਾ ਟੱਪ ਦਾ।
ਪੰਦਰਾਂ ਵੀਹ ਸਕਿੰਟਾਂ ਦੀ ਕਲਿੱਪ ਹੈਗੀ ਆ ਉਹਦੀ।
ਹੂੰ ਮਿੱਤਰੋ ਨੇੜੇ ਦੇ ਪਿੰਡਾਂ ਜਿਹੜੇ ਨੇ ਇੱਧਰਲੇ, ਜਿਵੇਂ ਨਾਲ ਹੋ ਗਿਆ ਝੇਰਿਆਂ ਵਾਲੀ, ਬੀਰ ਵਾਲਾ, ਟਾਂਡੀਆਂ ਹੋ ਗਿਆ, ਇੱਧਰ ਜੋੜਕੀਆਂ ਹੋ ਗਿਆ, ਨਗਲਾ ਹੋ ਗਿਆ, ਸੂਰਤੀਆ ਹੋ ਗਿਆ, ਇੱਧਰ ਇਹ ਏਰੀਏ ਦੇ ਭਰਾ ਸਾਰੇ ਆਪਦਾ ਧਿਆਨ ਰੱਖੋ, ਵੱਧ ਤੋਂ ਵੱਧ ਘਰਾਂ ਦੇ ਵਿੱਚ ਦੱਸ ਕੇ ਰੱਖੋ।
ਬਾਕੀ ਆਪਾਂ ਤਾਂ ਆਹੀ ਕਹਿੰਦੇ ਆ ਯਾਰ ਵੀ ਲਵੇ ਲਾਉਣੇ ਪਿੰਡਾਂ ਦੇ ਮਾੜਾ ਜਿਹਾ ਆਪਦਾ ਸੇਫਟੀ ਧਿਆਨ ਚ ਰੱਖ ਕੇ ਚੱਲਣ, ਪਾਣੀ ਦੀ ਵਾਰੀ ਕਿਸੇ ਦੀ ਉਹ ਵੀ ਆਪਦਾ ਧਿਆਨ ਨਾਲ ਚੱਲੇ ਜਾਵੇ।
ਹੂੰ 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 ਜ਼ਰੂਰੀ ਆ।
ਜੰਗਲੀ ਜਾਨਵਰ ਦਾ ਕੀ ਹੁੰਦਾ, ਕੀ ਪਤਾ ਕਿਹੜੇ ਵੇਲੇ ਅਟੈਕ ਕਰਦੇ।
ਸੰਗਲ ਨਹੀਂ ਮਿਲਿਆ।
ਬਸ ਉਹ ਲੰਘ ਗਿਆ ਯਾਰ।
ਠੀਕ ਹੈ ਜੀ।
ਪਾਲਾ ਦਾ ਸੰਗਲਾ
ਆਦਾ ਕਹਿੰਦਾ ਚੱਕੀ ਫਿਰਦਾ ਜੀ ਬੈਟ ਬੂਟ ਪੂਰੇ।
ਠੀਕ ਹੈ।
ਤੇਰੇ ਬਿਨਾਂ ਗੱਦੀ ਨਹੀਂ ਪੈਂਦੀ, ਹੁਣ ਗੱਦੀ ਪਊਗੀ ਭੈਣ ਦਾ।
ਲੈ ਮਿੱਤਰੋ, ਏਰੀਏ ਦੇ ਭਰਾ ਜਿਹੜੇ ਸਾਰੇ ਧਿਆਨ ਰੱਖਿਓ ਜਰੂਰ, ਕਿਉਂਕਿ ਕਿਸੇ ਦਾ ਨੁਕਸਾਨ ਹਾਂ, ਹੁਣ ਯਾਰ ਐਡਾ ਪਿੰਡ ਫਿਰਦਾ, ਉਹੀ ਤਾਂ ਨਹੀਂ ਕਾਲੇ।
ਮਜ਼ਾਕ ਚ ਨਾ ਲਿਓ ਬਾਈ ਕਿਸੇ। ਤਿੰਨ ਚਾਰ ਸੌ ਬੰਦਾ ਹੋਊਗਾ ਬਾਈ।
ਹੂੰ।
ਕੋਈ ਇਹ ਦਿਮਾਗ ਤਾਂ ਨਹੀਂ ਹੱਲੇ ਇਹਨਾਂ ਦਾ ਵੀ ਉਹ ਭੱਜੇ ਫਿਰਦੇ ਹੈਗੇ।
ਉਹੀ ਗੱਲ ਹੈ। ਤੇ ਬੇਨਤੀ ਆਪਣੀ ਤਾਂ ਬਾਈ
ਆਪਾਂ ਨੂੰ ਜਾਨਵਰ ਦੇਖਿਆ ਜੰਗਲੀ, ਆਪਾਂ ਤਾਂ ਹੀ ਤੁਰੇ ਫਿਰਦੇ ਆਂਗੇ।
ਤੇ ਥੋੜਾ ਜਿਹਾ ਧਿਆਨ ਨਾਲ। ਬਾਕੀ ਸ਼ੁਕਰੀਆ ਸਾਰਿਆਂ ਦਾ ਬਾਈ, ਧੰਨਵਾਦ ਜੀ।
ਸਾਰਾ ਪਿੰਡ ਚੱਲ ਪਿਆ ਇਸ ਗੱਲ ਤੇ ਮੈਨੂੰ ਜਾਣ ਨਹੀਂ।